ਜ਼ਿਲ੍ਹਾ ਮੋਗਾ ਵਿੱਚ ਦੁਧਾਰੂ ਪਸ਼ੂਆਂ ਨੂੰ ਮੂੰਹ ਖੁਰ ਤੇ ਗਲ ਘੋਟੂ ਦੀ ਬਿਮਾਰੀ ਜੋਰਾਂ ਸ਼ੋਰਾਂ ਤੇ। ਇਸ ਬਿਮਾਰੀ ਕਾਰਨ ਕਿੰਨੇ ਹੀ ਪਸ਼ੂ ਹੋ ਰਹੇ ਨੇ ਬਿਮਾਰ। ਪਸ਼ੂ ਪਾਲਣ ਵਿਭਾਗ ਡਾਇਰੈਕਟਰ ਨੇ ਪਸ਼ੂ ਪਾਲਕਾਂ ਨੂੰ ਕੀਤੀ ਅਪੀਲ। ਹੁਣ ਖਬਰ ਵਿਸਥਾਰ ਨਾਲ। ਜਿੱਥੇ ਕੁਝ ਸਮਾਂ ਪਹਿਲਾਂ ਪੰਜਾਬ ਦੁਧਾਰੂ ਪਸ਼ੂਆਂ ਵਿੱਚ ਲੰਪੀ ਸਕਿਨ ਬਿਮਾਰੀ ਹੋਣ ਕਾਰਨ ਪਸ਼ੂਆਂ ਦਾ ਕਾਫੀ ਨੁਕਸਾਨ ਹੋਇਆ ਸੀ ਅਤੇ ਵੱਡੇ ਪੱਧਰ ਤੇ ਪਸ਼ੂ ਪਾਲਕਾਂ ਦੀਆਂ ਗਾਈਆਂ ਤੇ ਮੱਝਾਂ ਵੀ ਮਰ ਗਈਆਂ ਸਨ ਅਤੇ ਪਸ਼ੂ ਪਾਲਕ ਕਾਫੀ ਨਿਰਾਸ਼ ਦੇਖਣ ਨੂੰ ਮਿਲ ਰਹੇ ਸਨ। ਇਸ ਬਿਮਾਰੀ ਨੂੰ ਕੰਟਰੋਲ ਕਰਨ ਲਈ ਸਰਕਾਰ ਵੱਲੋਂ ਵੱਡੇ ਪੱਧਰ ਤੇ ਪਿੰਡ-ਪਿੰਡ ਵੈਕਸੀਨ ਲਗਾਈ ਗਈ ਸੀ ਤੇ ਪਸ਼ੂ ਪਾਲਕ ਦਾ ਧੰਦਾ ਘਾਟੇ ਵਾਲਾ ਧੰਦਾ ਸਾਬਤ ਹੋ ਰਿਹਾ ਸੀ। ਇੱਕ ਵਾਰ ਹੁਣ ਫਿਰ ਪਸ਼ੂ ਪਾਲਕਾਂ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਕਿ ਮੋਗੇ ਜ਼ਿਲ੍ਹੇ ਅੰਦਰ ਪਸ਼ੂਆਂ ਵਿੱਚ ਮੂੰਹ ਖੁਰ ਬਿਮਾਰੀ ਦਿਨੋ ਦਿਨ ਵੱਧ ਰਹੀ ਹੈ। ਪਸ਼ੂ ਪਾਲਕ ਜਸਵਿੰਦਰ ਸਿੰਘ ਰੌਲੀ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਕਾਫੀ ਪਸ਼ੂਆਂ ਨੂੰ ਮੂੰਹ ਖੁਰ ਦੀ ਬਿਮਾਰੀ ਲੱਗ ਚੁੱਕੀ ਹੈ, ਜਿਸ ਕਾਰਨ ਉਹਨਾਂ ਦੇ ਪਸ਼ੂਆਂ ਵੱਲੋਂ ਚਾਰਾ ਖਾਣਾ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ ਅਤੇ ਹੁਣ ਉਹ ਪ੍ਰਾਈਵੇਟ ਡਾਕਟਰਾਂ ਦਾ ਸਹਾਰਾ ਲੈ ਕੇ ਪ੍ਰਾਈਵੇਟ ਤੌਰ ਤੇ ਮਹਿੰਗਾ ਇਲਾਜ ਕਰਵਾ ਰਹੇ ਨੇ, ਪਰ ਪਸ਼ੂਆਂ ਨੂੰ ਕੋਈ ਬਹੁਤਾ ਫਰਕ ਨਹੀਂ ਪਿਆ। ਅੱਜ ਪਸ਼ੂ ਪਾਲਕਾਂ ਨੇ ਪਸ਼ੂਆਂ ਵਿੱਚ ਮੂੰਹ ਖੁਰ ਦੀ ਬਿਮਾਰੀ ਸੰਬੰਧੀ ਹਲਕਾ ਮੋਗਾ ਦੀ ਵਿਧਾਇਕ ਅਮਨਦੀਪ ਅਰੋੜਾ ਦੇ ਧਿਆਨ ਵਿੱਚ ਲਿਆਂਦਾ, ਜਿਨ੍ਹਾਂ ਨੇ ਤੁਰੰਤ ਹੀ ਪਸ਼ੂ ਪਾਲਕ ਦੇ ਡਿਪਟੀ ਡਾਇਰੈਕਟਰ, ਜ਼ਿਲ੍ਹਾ ਪਸ਼ੂ ਪਾਲਕ ਵਿਭਾਗ ਦੇ ਡਿਪਟੀ ਡਾਇਰੈਕਟਰ ਹਰਵੀਨ ਕੌਰ ਨਾਲ ਗੱਲਬਾਤ ਪਸ਼ੂਆਂ ਦੀ ਬਿਮਾਰੀ ਸੰਬੰਧੀ ਕੀਤੀ ਤੇ ਤੁਰੰਤ ਇਲਾਜ ਕਰਨ ਦੀਆਂ ਹਦਾਇਤਾਂ ਦਿੱਤੀਆਂ। ਇਸ ਮੌਕੇ ਤੇ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਕਿਹਾ ਕਿ ਪਸ਼ੂ ਪਾਲਣ ਵਿਭਾਗ ਵੱਲੋਂ ਮੂੰਹ ਖੁਰ ਬਿਮਾਰੀ ਨੂੰ ਨਜਿੱਠਣ ਲਈ ਪੂਰੀ ਤਰ੍ਹਾਂ ਨਾਲ ਪ੍ਰਬੰਧ ਕੀਤਾ ਗਿਆ ਹੈ ਤੇ ਇਸ ਬਿਮਾਰੀ ਦੀ ਰੋਕਥਾਮ ਲਈ ਸੌ ਪਰਸੈਂਟ ਵੈਕਸੀਨ ਪਹਿਲਾਂ ਹੀ ਹੋ ਚੁੱਕੀ ਹੈ ਤੇ ਜਿਸ ਪਿੰਡ ਵਿੱਚ ਵੀ ਪਸ਼ੂ ਦਾ ਪਸ਼ੂਆਂ ਮੂੰਹ ਖੁਰ ਦੀ ਬਿਮਾਰੀ ਜਿਸ ਪਿੰਡ ਵਿੱਚ ਵੀ ਪਸ਼ੂਆਂ ਨੂੰ ਮੂੰਹ ਖੁਰ ਦੀ ਬਿਮਾਰੀ ਹੈ, ਉੱਥੇ ਸਰਕਾਰੀ ਟੀਮਾਂ ਇਲਾਜ ਕਰਨ ਲਈ ਤਤਪਰ ਨੇ। ਇਸ ਮੌਕੇ ਤੇ ਉਹਨਾਂ ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਤੁਹਾਡੇ ਪਸ਼ੂਆਂ ਨੂੰ ਅਜਿਹਾ ਕੋਈ ਰੋਗ ਹੈ ਤਾਂ ਤੁਰੰਤ ਨਾਲ ਲੱਗਦੇ ਪਸ਼ੂ ਪਾਲਣ ਪਸ਼ੂ ਪਾਲਣ ਹਸਪਤਾਲ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਜਿਹੜੀ ਅ, ਬਿਮਾਰੀ ਤੁਸੀਂ ਦੱਸ ਰਹੇ ਹੋ, ਇਹ ਇਹ ਤਿੰਨ ਡੇਜ਼ ਸਿੰਪਟਮ ਸਿੰਡਰੋਮ ਹੈ ਜੀ। ਇਹਦੇ ਵਿੱਚ ਫੀਵਰ ਹੋ ਰਿਹਾ ਪਸ਼ੂਆਂ ਨੂੰ ਔਰ ਉਹ ਪੱਠੇ ਵਗੈਰਾ ਜਿਹੜਾ ਖਾਣ ਪੀਣਾ ਛੱਡ ਰਹੇ ਆ ਆਪਣਾ, ਔਰ ਇਹ ਸਿਰਫ ਤਿੰਨ ਦਿਨ ਦੇ ਲਈ ਹੁੰਦਾ ਹੈ। ਇਹਦੀ ਵੈਕਸੀਨ ਆਲਰੇਡੀ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਕਰ ਦਿੱਤੀ ਗਈ ਹੈ ਔਰ ਸਾਡੇ ਹਰ ਡਿਸਪੈਂਸਰੀ ਦੇ ਵਿੱਚ ਡਾਕਟਰਸ, ਸਾਡੇ ਅ, ਪੂਰਾ ਟਰੀਟਮੈਂਟ ਜਿਹੜਾ ਹੈਗਾ ਉਹ ਸਾਰਾ ਅ, ਅਸੀਂ ਇੰਤਜ਼ਾਮ ਕੀਤਾ ਹੋਇਆ। ਸੋ ਮੇਰੀ ਗੁਜ਼ਾਰਿਸ਼ ਹੈ ਸਾਡੇ ਸਾਰੇ ਅ, ਵੀਰਾਂ ਨੂੰ ਜਿਨ੍ਹਾਂ ਨੇ ਆਪਣੇ ਘਰੇ ਪਸ਼ੂ ਰੱਖੇ ਹੋਏ ਆ ਕਿ ਕਾਈਂਡਲੀ ਤੁਸੀਂ ਜਿਹੜੇ ਸਰਕਾਰੀ ਡਾਕਟਰ ਆ ਉਹਨਾਂ ਨੂੰ ਹੀ ਕੰਟੈਕਟ ਕਰੋ ਔਰ ਸਾਰੀਆਂ ਦਵਾਈਆਂ ਜਿਹੜੀਆਂ ਔਰ ਡਾਕਟਰ ਸਾਹਿਬਾਨ, ਸਾਡੇ ਕੋਲ ਪੂਰਾ ਸਟਾਫ ਜਿਹੜਾ ਅਵੇਲੇਬਲ ਹੈ, ਔਰ ਉਹਨਾਂ ਨੂੰ ਕੰਟੈਕਟ ਕਰਕੇ ਤੁਸੀਂ ਆਪਣੇ ਪਸ਼ੂਆਂ ਨੂੰ ਦਿਖਾ ਕੇ ਉਹਨਾਂ ਦਾ ਟਰੀਟਮੈਂਟ ਕਰਵਾਓ। ਅ, ਮੈਂ ਹੁਣੀ ਜੀ ਅ, ਸਾਡੇ ਡਿਪਟੀ ਡਾਇਰੈਕਟਰ ਮੈਡਮ ਇੱਥੇ ਡਾਕਟਰ ਹਰਵੀਨ ਨੇ, ਉਹਨਾਂ ਨਾਲ ਗੱਲ ਕਰਕੇ ਹਟੀ ਹਾਂ। ਉਹਨਾਂ ਦੇ ਕਹਿਣ ਦੇ ਮੁਤਾਬਿਕ ਹਰ ਹਸਪੀਟਲ, ਹਰ ਡਿਸਪੈਂਸਰੀ ਦੇ ਵਿੱਚ ਔਰ ਹਸਪੀਟਲ ਦੇ ਵਿੱਚ ਸਾਡੇ ਕੋਲ ਸਟਾਫ ਪੂਰਾ ਹੈ ਔਰ ਟਰੀਟਮੈਂਟ ਦੀ, ਮੈਡੀਸਿਨ ਦੀ ਕੋਈ ਕਮੀ ਨਹੀਂ ਹੈਗੀ ਔਰ ਸਾਡੇ ਕੋਲ ਹਰ ਤਰ੍ਹਾਂ ਦਾ ਟਰੀਟਮੈਂਟ ਹੈਗਾ। ਸੋ ਕਾਈਂਡਲੀ ਤੁਸੀਂ ਆਪਣੇ ਅ, ਜਿ- ਜਿੱਥੇ ਵੀ ਤੁਹਾਡੇ ਸਰਕਾਰੀ ਡਿਸਪੈਂਸਰੀ ਹੈ, ਉੱਥੇ ਵਿਜ਼ਿਟ ਕਰੋ।
ਜਿਹੜੇ ਪਸ਼ੂ ਪਾਲਣ ਵਿਭਾਗ ਵੱਲੋਂ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਵੈਕਸੀਨਸ ਕਿਹੜੀਆਂ ਲੱਗ ਰਹੀਆਂ ਨੇ ਹੁਣ ਤੇ ਸਾਰੀ ਜਾਣਕਾਰੀ।
ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਅ, ਮੈਂ ਇੱਥੇ ਦੱਸਣਾ ਚਾਹੂੰਗੀ ਕਿ ਮੂੰਹ ਖੁਰ ਹੈ ਜਿਹੜੀ, ਵੈਸੇ ਹੀ ਬਰੋਡ ਟਰਮ ਯੂਜ਼ ਕਰੀ ਜਾਂਦੇ ਆ ਸਾਰੇ ਕਿ ਮੂੰਹ ਖੁਰ ਹੋ ਗਿਆ। ਮੂੰਹ ਖੁਰ ਨਹੀਂ ਹੈਗਾ ਇਹ, ਬੇਸਿਕਲੀ ਇਹ ਟੀ ਡੀ ਐਸ ਹੈ, ਥ੍ਰੀ ਡੇਜ਼ ਸਿਕਨੈਸ ਹੈ ਔਰ ਇਹਨੂੰ ਕੋਈ ਵੀ ਆ ਕੇ ਕਹਿ ਜਾਂਦਾ ਹੈ ਕਿ ਇਹ ਮੂੰਹ ਖੁਰ ਹੈ। ਮੂੰਹ ਖੁਰ ਦੇ ਵਿੱਚ ਪ੍ਰੋਪਰ ਜੀਭ ਤੇ ਛਾਲੇ ਤੇ ਪੈਰਾਂ ਦਾ ਲੰਗੜਾਪਨ ਹੁੰਦਾ ਹੈ ਤੇ ਉਹ ਹੋਣ ਦੇ ਚਾਂਸਸ ਘੱਟ ਹੈ, ਜਿਵੇਂ ਕਿ ਵੈਦਰ ਵੀ ਠੀਕ ਹੋ ਚੁੱਕਾ ਹੈ, ਵਾਇਰਸ ਹੈ ਜਿਹੜਾ ਇਸ ਵੈਦਰ 'ਚ ਡਿਸਕਰੇਜ ਹੋ ਜਾਂਦਾ। ਤੇ ਜਿਹੜੀ ਗੱਲ ਹੈ ਦੂਸਰੀ ਕਿ ਅਸੀਂ ਪ੍ਰੋਟੈਕਸ਼ਨ ਹੈ, ਸਾਰੇ ਮੋਗੇ ਜ਼ਿਲ੍ਹੇ ਵਿੱਚ ਕੱਲਾ ਕੱਲਾ ਐਨੀਮਲ
ਇੱਥੋਂ ਹੱਥ ਚੱਕ। ਹਾਂਜੀ ਹਾਂਜੀ ਇੱਥੋਂ ਹੱਥ ਚੱਕ ਲੈ ਯਾਰ।
ਵੈਕਸੀਨੇਟ ਕੀਤਾ।
ਬੋਲੀ।
ਕੱਲਾ ਕੱਲਾ ਜਿਹੜਾ ਜਾਨਵਰ ਹੈ ਉਹਨੂੰ ਅਹ, ਇਸ ਬਿਮਾਰੀ ਤੋਂ ਅਸੀਂ ਟੀਕੇ ਲਗਾ ਚੁੱਕੇ ਆ ਔਰ ਜੇ ਕਿਤੇ ਮਾਈਲਡ ਫਾਰਮ ਉਹਦੀ ਆਉਂਦੀ ਹੈ ਤੇ ਉਹ ਕਿਸੇ ਵੀ ਵੈਕਸੀਨ ਨੂੰ ਲਾਉਣ ਤੋਂ ਬਾਅਦ ਇਹ ਬਿਮਾਰੀ ਦਾ ਲੱਛਣ ਹਲਕੇਪਨ ਚ ਆ ਸਕਦਾ, ਜਿਹੜਾ ਕਿ ਇੱਕ ਦੋ ਦਿਨ ਚ ਉਹ ਠੀਕ ਹੋ ਜਾਂਦਾ। ਪਰ ਅਹ, ਅਹ, ਇਹਦੇ ਵਿੱਚ ਮੈਂ ਥੋੜਾ ਜਿਹਾ ਕਿਸਾਨ ਵੀਰਾਂ ਨੂੰ ਇਹ ਗੁਜ਼ਾਰਿਸ਼ ਕਰੂੰਗੀ ਤੁਹਾਡੇ ਮਾਧਿਅਮ ਰਾਹੀਂ ਕਿ ਅਸੀਂ ਜਦੋਂ ਵੀ ਸਰਕਾਰ ਦੀ ਕੋਈ ਟੀਮ ਘਰ ਘਰ ਜਾ ਕੇ ਵੈਕਸੀਨ ਲਗਾਉਂਦੀ ਹੈ ਤਾਂ ਕਾਫੀ ਦਸ ਤੋਂ ਵੀਹ ਪਰਸੈਂਟ ਲੋਕ ਇਹਦੇ 'ਚ ਕੋਆਪਰੇਟ ਨਹੀਂ ਕਰਦੇ। ਉਹ ਵੈਕਸੀਨ ਨੂੰ ਜੇ ਹੁਣ ਇਹੋ ਜਿਹੇ ਦੋ ਹਜ਼ਾਰ ਚੌਵੀ ਆ ਗਿਆ, ਜੇ ਅੱਜ ਵੀ ਵੈਕਸੀਨ ਤੋਂ ਉਹਨਾਂ ਦੀ ਜਾਣਕਾਰੀ ਨਹੀਂ ਹੈ ਜਾਂ ਉਹਨੂੰ ਲਵਾਉਣ 'ਚ ਉਹ ਇੰਟਰਸਟਡ ਨਹੀਂ ਹੈ, ਤਾਂ ਇਹ ਬਹੁਤ ਹੀ ਮਾੜੀ ਗੱਲ ਹੈ ਪਸ਼ੂਆਂ ਦੀ ਸਿਹਤ ਦੇ ਵਾਸਤੇ। ਜਿਵੇਂ ਅਸੀਂ ਕਰੋਨਾ ਦੀ ਵੈਕਸੀਨ ਦੇ ਤਿੰਨ ਤਿੰਨ ਸ਼ਾਟ ਲਏ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕਰੋਨਾ ਪੋਜ਼ਿਟਿਵ ਅਸੀਂ ਆ ਜਾਂਦੇ ਹਾਂ, ਪਰ ਅਸੀਂ ਉਸ ਬਿਮਾਰੀ ਤੋਂ ਮਰਦੇ ਨਹੀਂ। ਇਵੇਂ ਜਿਵੇਂ ਪਸ਼ੂਆਂ 'ਚ ਵੀ ਜਦੋਂ ਅਸੀਂ ਕੋਈ ਵੀ ਵੈਕਸੀਨ ਲਗਾਉਂਦੇ ਹਾਂ ਤਾਂ ਮ- ਹਲਕੇ ਲੱਛਣ ਆ ਸਕਦੇ ਆ, ਪਰ ਉਹਦੇ ਨਾਲ ਮੌਤ ਨਹੀਂ ਹੁੰਦੀ। ਪਰ ਕੁਝ ਕਿਸਾਨ ਹੈ ਜਿਹੜੇ ਇਸ ਵੈਕਸੀਨ ਤੋਂ ਬਹੁਤ ਜ਼ਿਆਦਾ ਇਨਕਾਰ ਕਰਦੇ ਆ। ਜਿਵੇਂ ਹੁਣ ਇਸ ਵੇਲੇ ਸਾਡੀ ਲੰਪੀ ਸਕਿਨ ਡਿਜ਼ੀਜ਼ ਦੇ ਅਗੇਂਸਟ ਵੈਕਸੀਨ ਚੱਲ ਰਹੀ ਹੈ ਗੋਕਿਆਂ ਨੂੰ, ਇੱਕ ਲੱਖ ਅੱਠ ਹਜ਼ਾਰ ਵੈਕਸੀਨ ਅਸੀਂ ਲਗਾਣੀ ਹੈ ਪੰਦਰਾਂ ਅਪ੍ਰੈਲ ਤੱਕ, ਜਿਹਦੇ 'ਚ ਅਸੀਂ ਅੱਜ ਅੱਜ ਦੀ ਡੇਟ 'ਚ ਪਝੱਤਰ ਹਜ਼ਾਰ ਵੈਕਸੀਨ ਗਾਵਾਂ ਨੂੰ ਲਗਾ ਚੁੱਕੇ ਆ। ਤਾਂ ਜਿਵੇਂ ਕਿ ਪਿਛਲੇ ਸਾਲ ਵੀ ਅਸੀਂ ਦੇਖਿਆ ਸੀ ਵੀ ਵੈਕਸੀਨ ਕੀਤੀ ਸੀ ਅਸੀਂ ਇੱਕ ਲੱਖ ਅੱਠ ਹਜ਼ਾਰ ਗੋਕਿਆਂ 'ਚ ਤੇ ਇਹ ਬਿਮਾਰੀ ਅਹ, ਨਹੀਂ ਆਈ ਸੀ ਗੋਕਿਆਂ 'ਚ। ਤੇ ਇਸ ਤੋਂ ਪਿਛਲੇ ਸਾਲ ਤੁਸੀਂ ਲਾ ਲਓ ਉਹ ਕਿੰਨੀ ਜ਼ਿਆਦਾ ਬਿਮਾਰੀ ਆਈ ਤੇ ਕਿਸ ਤਰ੍ਹਾਂ ਅਸੀਂ ਸਾਰੀਆਂ ਗਾਵਾਂ ਪਰੇਸ਼ਾਨ ਹੋ ਗਈਆਂ ਸੀ। ਇਸ ਕਰਕੇ ਵੈਕਸੀਨ ਦਾ ਇਹੀ ਫਾਇਦਾ ਹੁੰਦਾ ਕਿ ਜਦੋਂ ਅਸੀਂ ਆਪਣੇ ਜਾਨਵਰ ਨੂੰ ਕੋਈ ਵੀ ਵੈਕਸੀਨ ਲਵਾਉਂਦੇ ਆ, ਉਸ ਬਿਮਾਰੀ ਦੇ ਅਗੇਂਸਟ ਐਂਟੀਬਾਡੀ ਬਣ ਜਾਂਦੀ ਹੈ ਕਿ ਬਿਮਾ- ਉਹ ਜਾਨਵਰ ਉਸ ਬਿਮਾਰੀ ਨਾਲ ਲੜਨ ਦੇ ਕਾਬਲ ਹੋ ਜਾਂਦਾ, ਮੌਤ ਤੋਂ ਬਚ ਜਾਂਦਾ। ਤੇ ਜੇ ਅਸੀਂ ਮੰਨ ਲਓ ਸਾਡਾ ਦੁੱਧ ਘਟ ਜਾਂਦਾ ਇੱਕ ਦਿਨ ਪੰਜਾਹ ਰੁਪਏ ਦਾ, ਸੌ ਰੁਪਏ ਦਾ, ਤਾਂ ਅਸੀਂ ਪੰ- ਆਪਣਾ ਪੰਜਾਹ ਹਜ਼ਾਰ ਤੋਂ ਲੱਖ ਰੁਪਏ ਦਾ ਜਾਨਵਰ ਬਚਾ ਵੀ ਤਾਂ ਰਹੇ ਹਾਂ। ਤਾਂ ਇਹ ਅ, ਮੈਂ ਵਾਰੀ-ਵਾਰੀ ਇਹੀ ਗੁਜ਼ਾਰਿਸ਼ ਕਰਦੀ ਹਾਂ ਕਿਸਾਨ ਵੀਰਾਂ ਨੂੰ ਕਿ ਜੋ ਜੇ ਸਰਕਾਰ ਦੀ ਟੀਮ ਤੁਹਾਡੇ ਦਰਵਾਜ਼ੇ ਤੱਕ ਆ ਕੇ ਕਹਿੰਦੀ ਆ ਕਿ ਆਪਣੇ ਪਸ਼ੂਆਂ ਨੂੰ ਵੈਕਸੀਨ ਲਵਾਓ, ਤਾਂ ਕਿਰਪਾ ਕਰਕੇ ਸਾਥ ਦਿਓ।
ਮੂੰਹ ਖੁਰ ਦੀ ਬਿਮਾਰੀ ਆ, ਬਹੁਤ ਹੀ ਭਿਆਨਕ ਬਿਮਾਰੀ ਆ। ਸਾਨੂੰ ਇਸ ਤਰ੍ਹਾਂ ਇਹਦਾ ਪਤਾ ਲੱਗਦਾ ਪਸ਼ੂ ਦਾ, ਇਹਦੇ ਮੂੰਹ ਦੇ ਵਿੱਚੋਂ ਲਾਲਾਂ ਆਉਣ ਲੱਗ ਜਾਂਦੀਆਂ ਤੇ ਪਸ਼ੂਆਂ ਦੇ ਪੈਰਾਂ ਦੇ ਵਿੱਚ ਛਾਲੇ ਹੋ ਜਾਂਦੇ ਆ, ਪਸ਼ੂਆਂ ਤੋਂ ਤੁਰਿਆ ਨਹੀਂ ਜਾਂਦਾ, ਪੱਠੇ ਨਹੀਂ ਖਾਂਦੇ ਤੇ ਬਿਲਕੁਲ ਜਮਾਂ ਬਿਮਾਰ ਹੋ ਜਾਂਦਾ ਪਸ਼ੂ।
ਲਿੱਸੇ ਵੀ ਹੁੰਦੇ ਪਸ਼ੂ ਇਹਦੇ?
ਬਿਲਕੁਲ ਜੀ, ਅੱਧੇ ਰਹਿ ਗਏ ਪਸ਼ੂ ਸਾਡੇ ਜੀ।
ਤੇ ਕੋਈ ਇਲਾਜ ਹੈ ਜਿਹੜਾ ਪ੍ਰਾਈਵੇਟ ਡਾਕਟਰੀ ਕਰ ਰਹੇ?
ਪ੍ਰਾਈਵੇਟ ਹੀ ਆਉਂਦੇ ਆ ਜੀ, ਕੋਈ ਨਹੀਂ ਆਇਆ ਡਾਕਟਰ ਇੱਥੇ ਸਾਡੇ ਕੋਲੇ ਸਰਕਾਰੀ।
ਜਿਵੇਂ ਸਰਕਾਰ ਵੱਲੋਂ ਵੈਕਸੀਨ ਲਾਈ ਜਾਂਦੀ ਹੈ, ਆਪਣੇ ਪਸ਼ੂ ਨੂੰ ਵੈਕਸੀਨ ਲਗਾਈ ਗਈ?
ਕੋਈ ਵੈਕਸੀਨ ਨਹੀਂ ਲੱਗੀ ਸਾਡੇ ਪਸ਼ੂਆਂ ਦੇ, ਕੋਈ ਵੀ ਡਾਕਟਰ, ਕਿਸੇ ਤਰ੍ਹਾਂ ਦੀ ਕੋਈ ਟੀਮ ਵੀ ਨਹੀਂ ਆਈਗੀ, ਨਾ ਕੋਈ ਵੈਕਸੀਨ ਲੱਗੀ ਆ।
ਪਿੰਡ ਦੇ ਹੱਥ ਹੁਣ ਇਲਾਜ ਕਿੱਦਾਂ ਚੱਲਦਾ ਪਸ਼ੂ?
ਇਲਾਜ ਜੀ ਸਾਡਾ ਬਸ ਛੇ ਸੱਤ ਦਿਨ ਹੋ ਗਏ ਸਾਨੂੰ ਤਾਂ ਪੈਸੇ ਲਾਈ ਜਾਂਦੇ ਆ। ਪ੍ਰਾਈਵੇਟ ਡਾਕਟਰ ਆਉਂਦੇ ਆ, ਉਹਨਾਂ ਨੂੰ ਜਦੋਂ ਫੋਨ ਲਾਈਦਾ ਉਹ ਆ ਜਾਂਦੇ ਮੌਕੇ ਤੇ ਉਦੋਂ ਹੀ ਤੇ ਉਹ ਟੀਕੇ ਲਾ ਕੇ ਜਾਂਦੇ ਆ ਤੇ ਮਾੜਾ ਮੋਟਾ ਸਾਡਾ ਪਸ਼ੂ ਅੱਗੇ ਨਾਲੋਂ ਠੀਕ ਆ। ਆ ਗਾਵਾਂ ਦੇ ਵਿੱਚ ਜ਼ਿਆਦਾਤਰ ਵੇਖਣ ਨੂੰ ਮਿਲਦੀ ਆ ਤੇ ਮੱਝਾਂ ਦੇ ਵਿੱਚ ਥੋੜ੍ਹੀ ਆ। ਗਾਵਾਂ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ, ਓਲੰਪਿਕ ਸਕਿਨ ਨਾਲੋਂ ਵੀ ਜ਼ਿਆਦਾ ਖਤਰਨਾਕ ਬਿਮਾਰੀ ਸਾਡੇ ਭਿਆਨਕ ਹੁੰਦੀ ਆ ਇਹ, ਤੇ ਸਾਡੇ ਪਸ਼ੂ ਪੱਠੇ ਤਾਂ ਬਿਲਕੁਲ ਹੀ ਨਹੀਂ ਖਾ ਰਹੇ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਰਕਾਰੀ ਟੀਮ ਆਵੇ, ਵੀ ਸਾਡੇ ਪੈਸੇ ਲੱਗੀ ਜਾਂਦੇ ਆ, ਪ੍ਰਾਈਵੇਟ ਡਾਕਟਰ ਆਉਂਦੇ ਆ, ਪੈਸੇ ਲੈ ਕੇ ਚਲੇ ਜਾਂਦੇ ਆ, ਪਰ ਸਾਡਾ ਇਲਾਜ ਹਜੇ ਪੂਰਾ ਹੋ ਨਹੀਂ ਰਿਹਾ ਗਾ ਸਹੀ ਪਸ਼ੂ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।